ਟਰਾਂਸਫਾਰਮ ਲਾਹ ਕੇ ਤੇਲ ਤੂਲ ਕੱਢ ਕੇ ਲੈ ਗਏ, ਜੋ ਵੀ ਸਾਰਾ ਸਮਾਨ ਐ ਇਹਦੇ ਵਿੱਚ, ਹੋਰ ਵੀ ਕੋਈ ਤਾਰਾਂ ਤੂਰਾਂ। ਆਹ ਅੰਦਰ ਇੱਥੇ ਲੋਹਿਆ ਇਹਨਾਂ ਨੇ, ਇੱਥੇ ਲੋਹਿਆ ਇਹਨੂੰ ਤੇ ਆਹ ਵੀ ਸਾੜ ਗਿਆ ਸਟਾਰਟਰ ਵੀ। ਆਹ ਸਟਾਰਟਰ ਵੀ ਸਾੜ ਗਿਆ, ਆਟੋਮੈਟਿਕ ਸੀ, ਇਹ ਵੀ ਸਾੜ ਗਿਆ। ਆਹ ਦੂਜਾ ਟਰਾਂਸਫਾਰਮ ਆ, ਇਹ ਵੀ ਐ ਨਾ ਖੋਲ੍ਹ ਕੇ ਰੱਖ ਗਿਆ। ਆਹ ਤੀਜਾ। ਆਹ ਫੌਜੀ ਸਾਹਿਬ ਦੇਖ ਲਓ, ਤੁਸੀਂ ਜਵਾਬ ਦਿੱਤਾ ਸੀ ਨਾ ਤੂੜੀ ਬਣਾਉਣ ਤੋਂ, ਆਹ ਦੇਖ ਲਓ, ਤੁਹਾਡੀ ਤਾਂ ਆਕੜ ਹੀ ਬਹੁਤ ਹੋ ਗਈ ਆ। ਦੇਖ ਲਓ, ਲਾਡੀ ਭਾਈ ਸਪੈਸ਼ਲ ਆਇਆ ਬਣਾਉਣ। ਨਾਲੇ ਪੱਖਾ ਵੀ ਆ ਦੇ, ਪੱਖਾ ਵੀ ਚੈੱਕ ਕਰੋ। ਲਓ ਜੀ, ਤੂੜੀ ਦਾ ਕੰਮ ਖਤਮ, ਤੂੜੀ ਦਾ ਕੰਮ ਖਤਮ ਹੋਇਆ, ਨਾਲ ਹੀ ਮੀਂਹ ਪੈ ਗਿਆ। ਚਲੋ ਨਾਲ ਹੀ ਹੁਣ ਆਪਾਂ ਖੇਤਾਂ ਦੀ ਵਾਹੀ ਸ਼ੁਰੂ ਕਰਤੀ ਆ। ਇੱਥੇ ਨੱਪ ਨੁੱਪ ਦੇਣਾ ਸਾਰਾ ਕੁਛ, ਕੋਈ ਅੱਗ ਨਹੀਂ। ਮੀਂਹ ਪੈਣ ਨਾਲ ਹੋਰ ਵਧੀਆ ਖੇਤ ਵਗਣ ਡਏ ਆ। ਦੋਹਰ ਪਾ ਦੇਣੀ ਆ ਬਸ ਸਾਰੇ ਵਿੱਚ। ਮੀਂਹ ਪੈਣ ਨਾਲ ਖੇਤ ਬਹੁਤ ਵਧੀਆ ਵਗਣ ਡਏ ਆ ਤਵੀਆਂ ਨਾਲ। ਬਸ ਦੋਹਰ ਪਾ ਪਾ ਕੇ ਛੱਡ ਦੇਣੇ ਹੁਣ। ਓਕੇ ਆ ਕੰਮ। ਆਹ ਬਰਸੀਨ ਵਾਲੇ ਥਾਂ 'ਚ ਪਨੀਰੀ ਬੀਜਾਂਗੇ, ਇਹ ਵੀ ਵਾਹ ਦੇਣਾ ਅੱਜ। ਬਰਸੀਨ ਵਾਲੇ ਥਾਂ 'ਚ ਪਨੀਰੀ ਬੀਜਣ ਦਾ ਇਹ ਫਾਇਦਾ, ਕੱਖ ਕੁੱਖ ਨਹੀਂ ਹੁੰਦਾ ਤੇ ਪਨੀਰੀ ਬਹੁਤ ਵਧੀਆ ਹੁੰਦੀ ਆ। ਆਹ ਜਦੋਂ ਕਹਿਰ ਪਾ ਕੇ ਦੋਹਰ ਜਾਂ ਤੇਹਰ ਪਾਈ ਦੀ ਆ ਨਾ, ਉਹ ਜਿਹੜਾ ਨਜ਼ਾਰਾ ਜਿਹਾ ਫੀਲਿੰਗ ਆਉਂਦੀ ਆ, ਉਹ ਜੱਟਾਂ ਦੇ ਮੁੰਡਿਆਂ ਨੂੰ ਹੀ ਪਤਾ। ਜਦੋਂ ਖੇਤ ਬਣਦਾ ਨਾ, ਉਹ ਅਲੱਗ ਹੀ ਫੀਲਿੰਗ ਆ। ਚੱਲ ਰਹੀ ਆਪਣੀ ਦੋਹਰ। ਮੀਂਹ ਪੈਣ ਦਾ ਇੰਨਾ ਕੁ ਖੇਤ ਵਧੀਆ ਪੱਟ ਹੋਣ ਡਏ ਆ।
کیونکہ پانی لگا مکیاں نوں تے پورا AC وانگوں کولنگ کیتی پئی آ۔ تے جیہڑیاں تاں ਮੱਕੀਆਂ ਲੱਗੀਆਂ نا 10 ਫਰਵਰੀ ਦੇ ਲਾਗੇ ਛਾਗੇ, ਛੱਲੀ ਤਕਰੀਬਨ ਤਕਰੀਬਨ ਸਾਰੀ ਬਾਹਰ ਆ ਈ ਗਈ ਆ। ਐਨ ਓਕੇ ਰਿਪੋਰਟ ਹੋਇਆ ਪਿਆ ਕੰਮ। ਮੱਕੀ ਦਿਆਂ ਟਾਂਡਿਆਂ ਨੂੰ ਪਈਆਂ ਦੋ ਦੋ ਛੱਲੀਆਂ ਨੇ। ਮੱਕੀ ਦਿਆਂ ਟਾਂਡਿਆਂ ਨੂੰ ਪਈਆਂ ਦੋ ਦੋ ਛੱਲੀਆਂ ਨੇ। ਕੱਲੇ ਜ਼ਿੰਦਗੀ 'ਚ ਨਜ਼ਾਰੇ ਹੀ ਨਹੀਂ ਦੇਖੇ, ਲੱਖ ਮੁਸੀਬਤਾਂ ਵੀ ਝੱਲੀਆਂ ਨੇ। ਹੁਣ ਤਾਂ ਬੀਜ ਇੱਦਾਂ ਦੇ ਆ ਗਏ, ਤਕਰੀਬਨ ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਈ ਆ। ਨਾ ਇੱਕ ਛੱਲੀ ਆ, ਥੱਲੇ ਦੂਜੀ ਆ, ਤੇ ਦੂਜੀ ਛੱਲੀ ਨੂੰ ਵੀ ਕਾਫ਼ੀ, ਉਹਦਾ ਵੀ ਵੇਟ ਕਾਫ਼ੀ ਹੋ ਈ ਜਾਂਦਾ। ਤੇ ਇਹ ਮੱਕੀ ਆਪਣੀ ਲੱਗੀ ਆ ਜੀ 1 ਫਰਵਰੀ ਦੀ। ਤੇ ਕਈ ਤਾਂ ਹੁਣ ਕਿਸਾਨ ਭਰਾ ਆਪਣੇ, ਜੱਟ ਭਰਾ ਖਾਦ ਪਵਾਉਣ ਡਏ ਆ, ਜਿੱਦਾਂ ਮੁੱਢੀ ਰਖਾਉਣ ਡਏ ਆ, ਪਰ ਆਪਾਂ ਨਹੀਂ। ਆਪਾਂ ਨਾ ਤਕਰੀਬਨ ਜਿੰਨੀ ਵੀ ਆਪਣੀ ਸਾਰੀ ਮੱਕੀ ਸੀ, ਜਿੱਦਾਂ 40 ਦਿਨਾਂ ਦੇ ਲਾਗੇ ਛਾਗੇ ਆ ਨਾ, ਇੱਕ ਵਾਰੀ ਜਦੋਂ ਬੁਣਾਈ ਕੀਤੀ ਆ, ਉਦੋਂ ਢਾਈ ਢਾਈ ਬੋਰੇ ਪਾਏ ਆ। ਉਸ ਤੋਂ ਬਾਅਦ ਕੁਛ ਨਹੀਂ, ਬਸ ਸਪਰੇਅ ਕੀਤੀ ਸੁੰਡੀ ਦੀ ਤੇ ਤਕਰੀਬਨ ਸਾਰੀ ਮੱਕੀ ਇੱਦਾਂ ਈ ਖੜ੍ਹੀ ਆ, ਰੰਗ ਕਾਲਾ ਸ਼ਾਹ। ਤੇ ਲੋੜ ਨਹੀਂ ਵਿੱਚ ਵੜਨ ਦੀ ਕਿ ਐਵੇਂ ਹੁਣ ਝੱਲੀਆਂ ਲੈ ਕੇ ਲੇਬਰ ਦੇ ਮੂੰਹ ਸਿਰ ਛਿਲਾਓ, ਬਿਲਕੁਲ ਓਕੇ ਆ। ਲਾਈਟ ਵੀ ਹੁਣ ਕਣਕ ਦਾ ਸੀਜ਼ਨ ਖਤਮ ਹੋ ਗਿਆ, ਲਾਈਟ ਕਾਫ਼ੀ ਦਿੱਤੀ ਇਹਨਾਂ ਨੇ। ਆਹ ਦੇਖੋ, ਮੋਟਰ ਕਿਤੇ ਅਸੀਂ ਪਾਣੀ ਲਾਉਣਾ ਨਹੀਂ ਸੀ, ਲਾਈਟ ਦਿਨੇ ਛੱਡਤੀ ਇਹਨਾਂ ਨੇ ਤੇ ਮੱਕੀ ਐਨ ਭਰ ਗਈ ਇੱਧਰ ਜ਼ਿਆਦੀ। ਆਹ ਦੇਖ ਲਓ ਜੀ, ਮਿੱਤਰਾਂ ਦੇ ਖੂਹ ਦਾ ਸਨਸੈੱਟ ਵਿਊ। ਥੋੜ੍ਹਾ ਜਿਹਾ ਲੇਟ ਹੋ ਗਿਆ ਕੈਪਚਰ ਕਰਨ ਨੂੰ, ਪਤਾ ਨਹੀਂ ਕੈਮਰੇ 'ਚ ਕੈਪਚਰ ਹੋ ਰਿਹਾ ਜਾਂ ਨਹੀਂ, ਬਟ ਉਹ ਹੱਲੇ ਵੀ ਹੈਗਾ ਸੂਰਜ। ਵੱਧ ਤੋਂ ਵੱਧ ਅੱਧਾ ਕੁ ਮਿੰਟ ਹੋ ਰਿਹਾ। ਆਹ ਵਿਊ ਦੇਖ ਕੇ ਕੁਝ ਲਾਈਨਾਂ। ਸਨਸੈੱਟ ਸਨਰਾਈਜ਼ ਖੂਹ ਦੇ ਉੱਤੇ ਹੁੰਦਾ ਏ। ਸਨਸੈੱਟ ਸਨਰਾਈਜ਼ ਖੂਹ ਦੇ ਉੱਤੇ ਹੁੰਦਾ ਏ। ਜੋ ਸਾਡੇ ਦਿਲ ਵਿੱਚ ਉਹੀ ਮੂੰਹ ਦੇ ਉੱਤੇ ਹੁੰਦਾ ਏ। ਆਹ ਟਰਾਂਸਫਾਰਮਰ ਆਪਣਾ ਚੋਰੀ ਹੋਇਆ ਸੀ ਤੇ ਅੱਜ ਲੱਗਾ ਆ। ਤੇ ਕੋਈ ਨਹੀਂ, ਬਾਬੇ ਅੱਗੇ ਅਰਦਾਸ ਆ, ਜਿੱਦਣ ਸਮਾਂ ਬਣਿਆ ਫੇਰ ਇਹਨਾਂ ਚੋਰਾਂ ਦੀ ਰੇਲ ਵੀ ਬਣਾਵਾਂਗੇ ਤਾਂ ਫੇਰ ਰੀਲ ਵੀ ਪਾਵਾਂਗੇ।